अरे बहन चो लोग फिरा करते पहला जो से हमारे आगे पाछा, आज वहाँ ज्ञान पेल रहे और हम ये करदा वो करदा, घंटा करदा मेरा। बहन चोद आप तो खुद चढ़ नहीं पा रहे, ठीक है। रील गिरा है, नीचे कमेंट आवा मिशू निशु भाई, लेजेंड निशु भाई, वह ना देखे जाते भाई, ठीक है। फेम के भूखे हैं मारा कोई नहीं भाई, कुत्ते भौंक रहे हैं, अपने काम तक काम रखो। अपने निशु भाई ये बात का जा रहा कि भाई अपने काम तक काम रखिए, पहला भी मतलब नहीं हम कम कर रहे ज्यादा कर रहे, अपने काम तक काम।
ਯਾਰ ਗਦਾਰ ਵੀ ਨਿਕਲ ਜਾਂਦੇ, ਫਿਰ ਉਹੀ ਯਾਰ ਸੱਪ ਬਣ ਜਾਂਦੇ ਆ। ਬਸ ਯਾਰੀ ਪਰਖ ਕੇ ਸੋਚ ਕੇ ਲਾਇਆ ਕਰੋ ਮਿੱਤਰੋ, ਜਿਹਦੇ ਨਾਲ ਵੀ ਲਾਉਣੀ ਆ ਕਿ ਬੰਦਾ ਪੈਂਦੀਆਂ 'ਚ ਵੀ ਖੜ ਜੇ, ਹਨਾ।
ਹਾਂਜੀ ਮਿੱਤਰੋ, ਕਹਿੰਦੇ ਦਿਨੋਂ ਦਿਨ ਮੁੱਦਾ ਵੱਧਦਾ ਹੀ ਜਾ ਰਿਹਾ ਹੈ, ਜਿਸ ਨੂੰ ਲੈ ਕੇ Rohit deshwal ਦਾ reply ਆਇਆ ਸੀ ਰਾਤੀ, ਜੋ ਕਾਫੀ ਭਾਰੀ reply ਕੀਤਾ ਸੀ, ਕਈ ਗੱਲਾਂ ਕੀਤੀਆਂ ਤੇ ਸ਼ਰੇਆਮ ਗਾਲਾਂ ਕੱਢੀਆਂ, ਜਿਸ ਨੂੰ ਲੈ ਕੇ ਉਸਨੇ Guruveer ਅਤੇ Lucky goldsmith ਨੂੰ ਸਾਰਾ reply ਕੀਤਾ, ਕਿਉਂਕਿ Lucky goldsmith Guruveer ਦੀ ਕਾਫੀ ਸਪੋਰਟ ਕਰਦਾ ਵਾ, ਤਾਂ ਕਰਕੇ ਉਸਨੇ ਕਿਹਾ ਕਿ ਇਹਨਾਂ ਦੇ ਪੱਲੇ ਤਾਂ ਕੁਛ ਨਹੀਂ ਹੈ ਤੇ ਸਾਡੇ ਨਾਲ ਆ ਕੇ ਪੰਗੇ ਲੈਂਦੇ ਆ। ਹੁਣ ਦੇਖਦੇ ਆ Guruveer ਤੇ Lucky goldsmith ਦਾ ਕੀ reply ਆਉਂਦਾ ਹੈ, ਜਿਸ ਨੂੰ ਲੈ ਕੇ ਦੋਸਤੋ ਮੁੱਦਾ ਤਾਂ ਕਾਫੀ ਭਖ ਚੁੱਕਿਆ ਹੈ। ਤੇ ਤੁਹਾਡਾ ਇਹਨਾਂ ਦੇ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।